ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਨਸਰਾਂ ਤੇ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਲੋਕਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਉਸ ਸਮੇਂ ਵੱਡੀ ਕਾਮਯਾਬੀ ਹਾਸਲ ਹੋਈ ਹੈ, ਜਦੋਂ ਥਾਣਾ ਏਅਰਪੋਰਟ ਦੀ ਪੁਲਿਸ ਵੱਲੋਂ ਤਿੰਨ ਦੋਸ਼ੀਆਂ ਨੂੰ ਕਾਬੂ ਕਰ ਉਹਨਾਂ ਕੋਲੋਂ ਦੋ ਪਿਸਤੌਲ ਤੇ ਇੱਕ ਤੇਜ਼ਧਾਰ ਹਥਿਆਰ ਬਰਾਮਦ ਕੀਤਾ ਹੈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਏਡੀਸੀਪੀ ਪਰਬਜੋਤ ਸਿੰਘ ਵਿਰਕ ਨੇ ਮੀਡੀਆ ਨੂੰ ਦੱਸਿਆ ਕਿ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਵਿੱਚ ਘੁੰਮ ਰਹੇ ਤਿੰਨ ਵਿਅਕਤੀਆਂ ਨੂੰ ਕਾਬੂ ਕਰਕੇ ਦੋ ਪਿਸਟਲ 32 ਬੋਰ ਸਮੇਤ ਪੰਜ ਕਾਰਤੂਸ, ਇੱਕ ਖਿਡੌਣਾ ਪਿਸਟਲ ਅਤੇ ਇੱਕ ਲੋਹੇ ਦੀ ਕਿਰਚ ਬਰਾਮਦ ਕਰਨ ਵਿੱਚ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਏਡੀਸੀਪੀ ਸਿਟੀ 2 ਨੇ ਦੱਸਿਆ ਕਿ ਥਾਣਾ ਏਅਰਪੋਰਟ ਦੀ ਪੁਲਿਸ ਪਾਰਟੀ ਗਸ਼ਤ ਦੌਰਾਨ ਪਿੰਡ ਬਲ ਸਿੰਚਦਰ ਤੋਂ ਕੱਚਾ ਰਸਤਾ ਮੜੀਆਂ ਵੱਲ ਨੂੰ ਜਾ ਰਿਹਾ ਸੀ ਕਿ ਜਦ ਪੁਲਿਸ ਪਾਰਟੀ ਮੜੀਆਂ ਦੇ ਨਜ਼ਦੀਕ ਖੇਤਰ ਵਿਖੇ ਸਾਹਮਣੇ ਤੋਂ ਤਿੰਨ ਨੌਜਵਾਨ ਪੈਦਲ ਆਉਂਦੇ ਦਿਖਾਈ ਦਿੱਤੇ, ਜੋ ਪੁਲਿਸ ਪਾਰਟੀ ਨੂੰ ਦੇਖ ਕੇ ਇੱਕਦਮ ਖੇਤਾਂ ਵੱਲ ਨੂੰ ਦੌੜ ਪਏ। ਪੁਲਿਸ ਪਾਰਟੀ ਵੱਲੋਂ ਪਿੱਛਾ ਕਰਕੇ ਬੜੀ ਮੁਸਤੈਦੀ ਦੇ ਨਾਲ ਇੱਕ ਨੌਜਵਾਨ ਮਸੀਹ ਪੁੱਤਰ ਜੌਨਸ ਮਸੀਹ ਵਾਸੀ ਪਿੰਡ ਥਾਣਾ ਘਨੀਆ ਕੇ ਬਾਗਰ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਨੂੰ ਕਾਬੂ ਕਰ ਲਿਆ। ਸਾਰਾ ਕੀ ਹੈ ਮਾਮਲਾ, ਸੁਣੋ ਪੂਰੀ ਖਬਰ।
ਇਹ ਅਸੀਂ ਮੁਕੱਦਮਾ ਨੰਬਰ 10 ਦੇ ਸੰਬੰਧ ਦੇ ਵਿੱਚ ਕਰ ਰਹੇ ਹਾਂ, ਜਿਹੜਾ ਅਸੀਂ ਆਰਮਜ਼ ਐਕਟ ਦੇ ਵਿੱਚ ਜਿਹੜਾ ਹੈਗਾ ਥਾਣਾ ਏਅਰਪੋਰਟ ਦੇ ਵਿੱਚ ਜਿਹੜਾ ਦਰਜ ਕੀਤਾ ਆ। ਇਸ ਥਾਣੇ ਦੇ ਵਿੱਚ ਇੱਕ ਕਰਨ ਮਸੀਹ, ਸਾਗਰ ਸ਼ਰਮਾ ਅਤੇ ਮਦਨ ਮਸੀਹ ਜਿਹੜਾ ਹੈਗਾ ਆ, ਇਹ ਫੜੇ ਗਏ ਨੇ, ਵਿਅਕਤੀ ਫੜੇ ਗਏ ਨੇ। ਇਹਨਾਂ ਦੇ ਕੋਲੋਂ ਅਸੀਂ ਜਿਹੜੇ ਹੈਗੇ ਆ ਦੋ ਪਿਸਟਲ 32 ਬੋਰ, ਪੰਜ ਕਾਰਤੂਸ, ਇੱਕ ਖਿਡੌਣਾ ਪਿਸਟਲ ਤੇ ਇੱਕ ਲੋਹੇ ਦੀ ਕਿਰਚ ਜਿਹੜੀ ਆ ਬਰਾਮਦ ਕੀਤੀ ਹੈ। ਇਹਦੇ ਵਿੱਚ ਦੱਸਣਾ ਚਾਹਾਂਗੇ ਕਿ ਜਿਹੜਾ ਮਦਨ ਮਸੀਹ ਹੈਗਾ, ਇਹਦੇ ਉੱਤੇ ਆਲਰੇਡੀ ਚਾਰ ਮੁਕੱਦਮੇ ਜਿਹੜੇ ਦਰਜ ਹੈਗੇ, ਦੋ ਐਨਡੀਪੀਐਸ ਐਕਟ ਦੇ ਹੈਗੇ ਨੇ ਔਰ ਇੱਕ ਮੁਕੱਦਮਾ ਇਹਦੇ ਉੱਤੇ 307 ਦਾ ਦਰਜ ਹੈਗਾ। ਸੋ ਇਹ ਬੜਾ ਹਾਰਡਕੋਰ ਕ੍ਰਿਮੀਨਲ ਸੀਗਾ ਜਿਹੜਾ ਇਹਨੂੰ ਫੜਿਆ ਗਿਆ ਹੈ ਔਰ ਇਹ 'ਚ ਬੜੀ ਵੱਡੀ ਇਹਨਾਂ ਨੂੰ ਕਾਮਯਾਬੀ ਮਿਲੀ ਹੈ ਐਸਐਚਓ ਏਅਰਪੋਰਟ ਤੇ ਇਹਨਾਂ ਦੀ ਟੀਮ ਨੂੰ ਜੀ।
ਵਿਰਕ ਸਾਹਿਬ, ਲੋਕ ਸਭਾ ਦੀ ਇਲੈਕਸ਼ਨਸ ਨੇ, ਕੀ ਲੱਗਦਾ ਕਿ ਇਸ ਤਰ੍ਹਾਂ ਦੇ ਜਿਹੜੇ ਲੋਕ ਨੇ, ਜਿਹੜੇ ਰਿਵਾਲਵਰਸ ਜਿਹਨਾਂ ਕੋਲ ਫੜੇ ਜਾ ਰਹੇ ਨੇ, ਲੱਗਦਾ ਕੋਈ ਅਟੈਕ ਕਰਨ ਦੀ ਕੋਸ਼ਿਸ਼ ਸੀਗੀ ਜਾਂ ਕਿਸ ਤਰ੍ਹਾਂ ਸੀਗਾ ਸਾਰਾ ਜੀ?
ਨਹੀਂ, ਦੇਖੋ, ਇਹ ਤਾਂ ਜਿਹੜੀ ਹੈਗੀ ਨਾ ਡਿਟੈਕਸ਼ਨ ਹੁੰਦੀ ਹੈ, ਮਤਲਬ ਕਿ ਤੁਹਾਡੇ ਕੋਲ ਸੀਕ੍ਰੇਟ ਇਨਫੋਰਮੇਸ਼ਨ ਹੁੰਦੀ ਹੈ, ਕੋਈ ਬੰਦਾ ਕ੍ਰਿਮੀਨਲ ਕ੍ਰਾਈਮ ਕੋਈ ਕਰ ਰਿਹਾ ਹੁੰਦਾ ਤੇ ਉਹਦੇ ਵਿੱਚ ਜਿਹੜੀ ਤੁਸੀਂ ਹੈਗੀ ਆ ਉਹਨੂੰ ਡਿਟੈਕਟ ਕਰਦੇ ਹੋ, ਤਾਂ ਰੂਟੀਨ ਪੁਲਿਸ ਦਾ ਜਿਹੜਾ ਹੈਗਾ, ਕੋਈ ਐਸੀ ਦੂਸਰੀ ਗੱਲ ਨਹੀਂ ਹੈਗੀ ਇਹਦੇ ਵਿੱਚ।
ਇਹਨਾਂ ਦੀ ਏਜ ਸਰ ਕੀ ਹੈਗੀ ਜੀ?
ਇਹਨਾਂ ਸਾਰਿਆਂ ਦੀ ਏਜ ਜਿਹੜੀ ਹੈਗੀ ਆ 20 ਤੋਂ 25 ਸਾਲ ਦੇ ਵਿੱਚ ਵਿੱਚ ਆ ਔਰ ਇਹਨਾਂ ਦੀ ਐਜੂਕੇਸ਼ਨ ਵੀ ਜਿਹੜੀ ਹੈਗੀ ਆ 8 ਤੋਂ ਲੈ ਕੇ ਪਲੱਸ 2 ਤੱਕ ਹੀ ਹੈਗੀ ਹੈ।
ਸਰ, ਬੈਕਗ੍ਰਾਉਂਡ ਕੀ ਹੈ ਜੀ ਇਹਨਾਂ ਦੀ?
ਬੈਕਗ੍ਰਾਉਂਡ ਇਹਨਾਂ ਦੀ ਲੁੱਟਾਂ ਖੋਹਾਂ ਕਰਨ ਦੀ ਵਾਰਦਾਤ ਦੀ ਜਿਹੜੀ ਹੈਗੀ ਆ ਔਰ ਇਹਨਾਂ ਦੇ ਮਦਨ ਜਿਹੜਾ ਹੈਗਾ ਉਹਦੇ ਉੱਤੇ ਚਾਰ ਮੁਕੱਦਮੇ ਦਰਜ ਹੈਗੇ ਨੇ ਔਰ ਇਸੇ ਤਰ੍ਹਾਂ ਸਾਗਰ ਜਿਹੜਾ ਹੈਗਾ ਉਹਦੇ ਉੱਤੇ ਇੱਕ ਐਨਡੀਪੀਐਸ ਐਕਟ ਦਾ ਪਰਚਾ ਦਰਜ ਹੈ।
ਸਰ, ਇਹ ਖਾਸ ਏਅਰਪੋਰਟ ਤੋਂ ਫੜੇ ਜਾਂ ਲਾਗੇ ਚਾਗੇ ਕਿਸੇ?
ਏਅਰਪੋਰਟ ਦੇ ਲਾਗੇ ਬਲਸਿਕੰਦਰ ਪਿੰਡ ਹੈਗਾ, ਉਹਦੀਆਂ ਮੜੀਆਂ ਹੈਗੀਆਂ, ਉੱਥੋਂ ਫੜੇ ਗਏ ਜੀ।
ਸਰ, ਇਲੈਕਸ਼ਨਸ ਵੀ ਨੇ, ਤੁਸੀਂ ਕੀ ਆਮ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਕਿਉਂਕਿ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ, ਗੁੱਡਸ ਨਜ਼ਰ ਆਉਂਦੀਆਂ ਨੇ ਜਿਹੜੀਆਂ ਲਵਾਰਸ ਵੀ ਨਜ਼ਰ ਆਉਂਦੀਆਂ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਦੇਖੋ, ਉਹਨਾਂ ਸਾਰਿਆਂ ਦੇ ਲਈ ਤੁਹਾਨੂੰ ਸਾਰਿਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਸਾਰੇ ਸਿਟੀਜ਼ਨਸ ਨੂੰ ਅਪੀਲ ਕਰਦੇ ਹਾਂ ਕਿ ਜੇ ਕੋਈ ਵੀ ਤੁਹਾਨੂੰ ਕੋਈ ਸ਼ੱਕੀ ਚੀਜ਼ ਮਿਲਦੀ ਹੈ, ਜਿਹੜੀ ਲੱਗਦੀ ਹੈ ਕਿ ਇਹ ਜਿਹੜੀ ਹੈ ਇਹਦੇ ਵਿੱਚ ਕੋਈ ਚੀਜ਼ ਹੋ ਸਕਦੀ ਹੈ, ਉਹਨੂੰ ਉਸ ਦੇ ਬਾਰੇ ਜਿਹੜੇ ਆ ਨੀਅਰੈਸਟ ਪੁਲਿਸ ਸਟੇਸ਼ਨ ਹੈ ਉਹਨੂੰ ਜ਼ਰੂਰ ਇਨਫੋਰਮੇਸ਼ਨ ਕੀਤੀ ਜਾਵੇ। Thank you.
Amritsar ਤੋਂ ਸੁਨੀਲ ਖੋਸਲਾ ਦੀ ਰਿਪੋਰਟ।